ਭਾਰਤ ਤੇ ਪਾਕਿਸਤਾਨ ਦੀ ਜੰਗ ਦੀ ਗੱਲ ਹੋਈ ਤਾਂ ਉਦੋਂ ਵੀ ਉਹ ਪਾਕਿਸਤਾਨ ਨਾਲ ਖੜੇ ਨੇ ਜਾ ਕੇ, ਵੀ ਇਸ ਕਰਕੇ ਨਾ ਛੱਡਦੇ ਹੋਣ ਵੀ ਦੇਸ਼ ਨੂੰ ਦੋ ਧੜਾਂ 'ਚ ਵੰਡਣ ਦੀ ਕੋਸ਼ਿਸ਼ ਕਰ ਰਿਹਾ ਅੰਮ੍ਰਿਤਪਾਲ।
ਚਲੋ, ਉਹ ਤਾਂ ਉੱਥੇ ਉੱਥੇ ਦਾ ਪਰਸਪੈਕਟਿਵ ਅਲੱਗ ਹੈ ਨਾ।
ਹੂੰ।
ਤੁਸੀਂ ਦੂਸਰੇ ਦੇਸ਼ ਜਿੱਦਾਂ ਦੇਖਿਆ, ਜਿੱਥੇ ਤੁਸੀਂ ਦੋਨੋਂ ਪਾਸੇ ਦੇਖੋ ਨਾ, ਜਿਹੜੇ ਜਿਹੜੇ ਸਾਡੇ ਹਿੰਦੂ ਭਰਾ ਬਾਹਰ ਬੈਠੇ ਆ, ਉਹ ਸਭ ਤੋਂ ਜ਼ਿਆਦਾ ਮਿਨੋਰਿਟੀ ਦੇ ਖਿਲਾਫ ਬੋਲਦੇ ਨੇ।
ਜੀ।
ਉਹ ਆਪ ਮਿਨੋਰਿਟੀ ਹੈ ਉੱਥੇ, ਆਪ ਉਹਨਾਂ ਦੇ ਸੰਵਿਧਾਨ ਦੀ ਪ੍ਰੋਟੈਕਸ਼ਨ ਥੱਲੇ ਜੀ ਰਹੇ ਹੈ, ਚਾਹੇ ਕੈਨੇਡਾ, ਚਾਹੇ ਯੂ ਐਸ ਏ, ਚਾਹੇ ਆਸਟ੍ਰੇਲੀਆ, ਔਰ ਸਭ ਤੋਂ ਜ਼ਿਆਦਾ ਮਿਨੋਰਿਟੀਜ਼ ਆਫ ਇੰਡੀਆ ਦੇ ਖਿਲਾਫ ਬੋਲਦੇ ਨੇ।
ਹੂੰ। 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 ਹੂੰ।
ਉਹਨਾਂ ਨੂੰ ਕਹਿੰਦੇ ਕੁਚਲਦੇ, ਉਹਨਾਂ ਨੂੰ ਇਹ ਕਰਦੇ, ਉਹਨਾਂ ਨੂੰ ਕੋਈ ਹੱਕ ਨਹੀਂ ਹੈ।
ਹੂੰ।
ਇਹ ਅਜੀਬ ਗੱਲ ਹੈ।
ਹੂੰ।
ਇੱਦਾਂ ਜਿਹੜੀ ਸਾਡੇ ਖਾਲਿਸਤਾਨ ਦੇ ਸਮਰਥਕ ਹੈ, ਉਹਨਾਂ ਨੂੰ ਬਿਲਕੁਲ ਪਤਾ ਹੈ ਹਿਊਮਨਲੀ ਇਹ ਪੋਸੀਬਲ ਨਹੀਂ ਹੈ। ਮਾਡਰਨ ਏਜ ਵਿੱਚ ਤਾਂ ਤੁਸੀਂ ਜੈਨੋਸਾਈਡ ਕਰ ਸਕਦੇ ਹੋ ਵਿਦ ਮਿਲਟਰੀ ਪਾਵਰ ਔਰ ਕੋਈ ਬੋਲਦਾ ਨਹੀਂ।
ਹੂੰ।
Time of guerrilla war is over.
ਹੂੰ।
Modern weapon ਆ ਗਏ, ਸਰਵੇਲੈਂਸ ਆ ਗਈ, ਹੁਣ ਤਾਂ ਸਿੱਧੀ ਆਰਮੀਆਂ ਵੀ ਨਹੀਂ ਲੜਦੀਆਂ।
ਹੂੰ।
ਹੁਣ ਆਹ ਦੇਖ ਹੀ ਰਹੇ, ਚਾਰ ਦਿਨਾਂ 'ਚ ਬੰਦੇ ਥੋੜ੍ਹੀ ਲੜੇ।
ਜੀ।
ਬਾਰਡਰ ਤੇ ਨਾ ਉਹਨਾਂ ਦੀ ਫੌਜ ਗਈ, ਨਾ ਸਾਡੀ ਫੌਜ ਗਈ, ਲੜਾਈ ਹੋ ਗਈ, ਡਿਸਟਰਕਸ਼ਨ ਹੋ ਗਈਆਂ, ਮਿਜ਼ਾਈਲ ਚਲੇ ਗਈਆਂ, ਬਟ ਫੌਜ ਦਾ ਇੱਕ ਬੰਦਾ ਮੂਵਮੈਂਟ ਨਹੀਂ ਹੋਈ।
ਹੂੰ।
ਨਾ ਬਾਰਡਰ ਤੇ ਖਾਲੀ ਬੰਦੇ ਲੋਕੀ ਬੈਠੇ ਛੱਤਾਂ ਤੇ ਦੇਖ ਰਹੇ ਸੀ ਕਿ ਜੀ ਨਾ ਬਾਰਡਰ ਖਾਲੀ ਸੀ ਤੇ ਬਾਰਡਰ ਵਰਗੀ ਹੁਣ ਲੜਾਈ ਨਹੀਂ ਰਹੀ।
ਹੂੰ। ਹੂੰ।
ਹੁਣ ਤੁਸੀਂ ਸੋਚਦੇ ਹੋ ਉੱਥੇ ਨਾਅਰੇ ਲਾ ਕੇ ਜਾਂ ਯੂ ਐਸ ਏ ਸਪੋਰਟ ਲੈ ਕੇ ਜਾਂ ਉੱਥੇ ਰੌਲਾ ਪਾ ਕੇ ਉਹਨਾਂ ਉਹ ਤਾਂ ਯੂ ਐਸ ਏ ਦਾ ਸੈਕਰੀਫਾਈਸ ਕਰਦਾ, ਉਹਨਾਂ ਨੂੰ ਆਪਣਾ ਇੰਟਰਸਟ ਹੈ ਸਭ ਤੋਂ ਜ਼ਿਆਦਾ।
ਹੂੰ।
ਜਿੱਦਣ ਇੰਟਰਸਟ ਹੋਏਗਾ ਉਹ ਬਣਾ ਦੇਣਗੇ, ਜਿੱਦਣ ਨਹੀਂ ਹੋਏਗਾ ਨਹੀਂ ਬਣਾਉਣਗੇ।
ਹੂੰ।
ਸੋ ਇਸ ਕਰਕੇ ਇਹ ਇਹ ਇਸ ਬੇਸ 'ਤੇ ਇੱਥੇ ਦੇ ਲੋਕਲ ਬੱਚਿਆਂ ਨੂੰ ਉਸ ਪਾਸੇ ਤੋਰਨਾ ਜਿੱਥੇ ਕੋਈ ਸਪਸ਼ਟ ਹੀ ਨਹੀਂ ਹੈ ਆਬਜੈਕਟ ਉਹਨਾਂ ਨੂੰ।
ਹੂੰ।
ਉਹ ਇੱਕ ਚੀਜ਼ ਤਾਂ ਸਪਸ਼ਟ ਹੈ ਕਿ ਤੁਹਾਡੇ 'ਤੇ ਕੇਸ ਬਣੇਗਾ, ਉਹ ਤਾਂ ਕਲੀਅਰ ਹੈ ਨਾ। ਕਾਨੂੰਨ ਜਦ ਤੱਕ ਹੈ ਕਾਨੂੰਨ ਹੈ, ਉਹ ਤਾਂ ਸਭ ਨੂੰ ਦਿਖਦਾ।
ਜੀ। ਹੂੰ। ਹੂੰ।
ਅਤੇ ਉਹਦਾ ਉਹਦਾ ਪਰਪਸ ਕੀ ਹੈ? ਉਹਦੇ ਨਾਲ ਕੋਈ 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 ਸੇਡ ਨਹੀਂ ਬਣਨਾ ਬੱਚਿਆਂ ਨੇ, ਉਹਨਾਂ ਕੋਈ ਉਹਨਾਂ ਦਾ ਫਿਊਚਰ ਹੀ ਬਰਾਈਟ ਹੋਣਾ।
ਹੂੰ।
ਉੱਥੇ ਮੂਵਮੈਂਟ ਵੀ ਕੋਈ ਸਟਰੋਂਗ ਨਹੀਂ ਹੁੰਦੀ।
ਹੂੰ।
ਉਹਨਾਂ ਨੇ ਤੁਹਾਡੀ ਪੋਲਿਟਿਕਸ ਬੜੀ ਸਿੰਪਲ ਹੈ, ਰੈਸਟ ਆਫ ਇੰਡੀਆ ਨੂੰ ਡਰਾ ਕੇ ਇਹਨਾਂ ਨੇ ਪਹਿਲਾਂ ਕਾਂਗਰਸ ਨੇ ਕਿੰਨੀ ਦੇਰ ਇਲੈਕਸ਼ਨ ਜਿੱਤੀਆਂ ਸਿੱਖਾਂ ਦੇ ਨਾਮ ਤੇ ਕਿ ਬੜੇ ਖਤਰਨਾਕ ਹੈ, ਤੋੜਨਾ ਚਾਹੁੰਦੇ ਆ।
ਹੂੰ। ਹੂੰ।
ਹੁਣ ਇਹ ਮੁਸਲਮਾਨਾਂ ਦੇ ਨਾਮ ਤੇ ਕਰ ਰਹੇ ਨੇ।
ਹੂੰ।
ਇਹ ਵੀ ਇਹ ਵੀ ਤਿਆਰ ਹੀ ਬੈਠੇ, ਜਦੋਂ ਤੁਸੀਂ ਥੋੜ੍ਹਾ ਜਿਹਾ ਹੋਰ ਐਕਸਟਰੀਮ ਬੋਲੋਗੇ ਤਾਂ ਇਹ ਸਰਕਾਰ ਵੀ ਤਿਆਰ ਹੀ ਬੈਠੀ ਹੈ ਤੁਹਾਨੂੰ ਸਟਿਗਮਟਾਈਜ਼ ਕਰਕੇ ਬਾਕੀ ਦੇਸ਼ ਦਾ ਫਾਇਦਾ ਉਠਾਉਣ ਲਈ।
ਹੂੰ। ਹੂੰ।
ਮਿਨੋਰਿਟੀਜ਼ ਨੂੰ ਕਹਿ ਲਓ ਕਿ ਡਿਮੋਨਾਈਜ਼ ਕਰਕੇ ਮੈਜੋਰਿਟੀ ਫਾਇਦਾ ਉਠਾਉਂਦੀ ਹੈ, ਇਹ ਕਾਮਨ ਪੋਲਿਟਿਕਸ ਹੈ।
ਹੂੰ।
ਉਹ ਤੁਸੀਂ ਹੁਣ ਬਣਨਾ ਚਾਹੁੰਦੇ ਹੋ ਪੌਨ, ਤੁਸੀਂ ਅਪ ਸੈਕਰੀਫਿਸ਼ੀਅਲ ਗੋਟ ਬਣਨਾ ਚਾਹੁੰਦੇ ਹੋ ਤਾਂ ਬਣੋ, ਮਗਰ ਸਮਝਦਾਰੀ ਜੇ ਥੋੜ੍ਹਾ ਜਿਹਾ ਸਮਝਦਾਰੀ ਦਿਖਦਾ ਨਹੀਂ ਸਭ ਨੂੰ, ਸਿੰਪਲ ਜਿਹੀ ਪੋਲਿਟਿਕਸ ਹਰ ਦੇਸ਼ ਵਿੱਚ ਹੋ ਚੁੱਕੀ ਹੈ, ਹਰ ਜਗ੍ਹਾ ਮਿਨੋਰਿਟੀਜ਼ ਨੂੰ ਕੁਚਲਿਆ ਜਾ ਚੁੱਕਾ ਇਸੇ ਤਰੀਕੇ ਨਾਲ।
ਹੂੰ। ਹੂੰ।
ਜੇ ਉਸ ਜੇ ਫਿਰ ਵੀ ਆਪਾਂ ਨਹੀਂ ਦੇਖਣਾ ਚਾਹੁੰਦੇ ਐਂਡ ਕਿਉਂਕਿ ਉੱਥੇ ਲੋਕਲ ਲਾਈਵਲੀਹੁੱਡ ਖਾਲਿਸਤਾਨ ਨੂੰ ਲਾਈਵਲੀਹੁੱਡ ਬਣ ਗਿਆ, ਲੋਕ ਜੁੜੇ ਹੋਏ ਹੈ।
ਹੂੰ।
ਚੁਰਾਸੀ ਤੋਂ ਬਾਅਦ ਤਾਂ ਤੁਸੀਂ ਖਾਲਿਸਤਾਨ ਦੀ ਆਵਾਜ਼ ਤਾਂ ਬੰਦ ਨਹੀਂ ਕਰ ਸਕਦੇ, ਬੀਜ ਤਾਂ ਬਹੁਤ ਤਾਂ ਗਿਆ।
ਹੂੰ।
ਤੇ ਮਗਰ ਉਹ ਜਿਹੜੇ ਜਿਹੜੇ ਕਰ ਰਹੇ ਹੈ, ਉਹਨਾਂ ਦੀ ਤਾਂ ਸਿੰਸੈਰਿਟੀ ਡਾਊਟਫੁਲ ਹੈ ਨਾ।
ਹੂੰ
ਉਹਨਾਂ ਦੀ ਤਾਂ ਮੈਂ ਬਿਲਕੁਲ ਇਮਾਨਦਾਰੀ ਡਾਊਟਫੁਲ ਹੈ। ਉਹ ਘੱਟੋ ਘੱਟ ਪੰਜਾਬੀ ਮਰਚਾ ਪੰਜਾਬ ਨੂੰ ਪਿਆਰ ਤਾਂ ਨਹੀਂ ਕਰਦੇ।
ਹੂੰ
ਜਿਹੜੇ ਬੱਚੇ ਪਿਆ ਜਿਹੜੇ ਅਰੈਸਟ ਹੋ ਰਹੇ ਉਹਨਾਂ ਦੇ ਨਾਮ ਤੇ ਨਾਅਰੇ ਲਾ ਕੇ, ਕਿਉਂਕਿ ਉਹਨਾਂ ਦੀ ਅੱਗੇ ਪੈਰਵੀ ਤਾਂ ਕੋਈ ਕਰ ਨਹੀਂ ਰਹੇ।
ਹੂੰ
ਦੋ ਚਾਰ ਬੰਦੇ ਜਿਹੜੇ ਪੈਰਵੀ, ਜਿੱਦਾਂ ਤੁਸੀਂ ਕੇਸਾਂ ਦੀ ਪੈਰਵੀ ਨਹੀਂ ਕਰ ਰਹੇ, ਫਿਰ ਤੁਸੀਂ ਕਿਉਂ ਜਿਹੜੀ ਮੂਵਮੈਂਟ ਤੁਸੀਂ ਕੇਸਾਂ ਦੀ ਬੱਚਿਆਂ ਦੀ ਪੈਰਵੀ ਨਹੀਂ ਕਰ ਸਕਦੇ, ਤੁਸੀਂ ਮੂਵਮੈਂਟ ਚਲਾ ਰਹੇ ਹੋ khalistan ਦੀ।
ਹੂੰ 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 ਪੈਰਵਾਈ ਕਰਦੇ ਨਹੀਂ, ਪਰ ਉਹ ਤਾਂ ਕਹਿੰਦੇ ਆ ਵੀ ਅਸੀਂ ਹਜ਼ਾਰਾਂ ਡਾਲਰ ਦਿੰਦੇ ਹਾਂ।
ਪੈਰ ਨਹੀਂ ਨਹੀਂ ਜੇ ਪੈਰਵੀ ਕਰਨ ਦੀ ਕਪੈਸਿਟੀ ਨਹੀਂ ਹੈ ਤਾਂ ਫਿਰ ਤੁਸੀਂ ਕਿਹੜੇ khalistan ਦੀ ਗੱਲ ਕਰ?
ਹੂੰ ਹੂੰ
ਜਿਹੜੇ ਬੱਚਿਆਂ ਦੀ ਲੀਗਲ ਕਾਰ ਲੀਗਲ ਵੀ ਨਹੀਂ ਦੇ ਸਕਦੇ ਉਹਨਾਂ ਨੂੰ, ਉਹਨਾਂ ਦੇ ਬੱਚੇ ਭੁੱਖੇ ਮਰ ਰਹੇ, ਪਰਿਵਾਰ ਉਹਨਾਂ ਨੂੰ ਤੁਸੀਂ ਰੋਟੀ ਵੀ ਨਹੀਂ ਦੇ ਸਕਦੇ, ਤਾਂ ਫਿਰ ਕਿਹੜੀ ਗੱਲ ਕਰ ਰਹੇ ਆਪਾਂ?
ਹੂੰ
ਕਿਉਂ ਕਿਹੜੇ ਫਿਰ ਫਿਰ ਮਤਲਬ ਕਿਆ ਹੈ?
ਹੂੰ
ਕਿਹੜਾ khalistan ਬਣਾਉਣਾ ਚਾਹੁੰਦੇ ਹੋ, ਕਿਵੇਂ ਬਣਾਉਣਾ ਚਾਹੁੰਦੇ?
ਹੂੰ।